ਜੀ, ਇਸ ਤਰ੍ਹਾਂ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ, ਮੁੰਡੇ ਨੂੰ ਵਿਆਹ ਕੇ ਗਈ।
ਹਾਂਜੀ।
ਰਾਤ DJ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ। ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲਿਆ ਤੇ ਕੁੜੀਆਂ ਨੂੰ 2 ਮਿੰਟ ਟਾਈਮ ਦੇ ਦਈਏ। ਇੱਥੋਂ ਲੜਾਈ ਵੱਧ ਗਈ ਆ ਜੀ।
ਗਲ ਕੌਣ ਪਏ ਬੰਦੇ?
ਮੁੰਡੇ ਦੇ ਨਾਨਕੇ ਪਏ ਆ ਜੀ ਗਲ।
ਕਿੱਥੋਂ ਦੇ ਸੀ ਇਹ ਰਹਿਣ ਵਾਲੇ?
ਇਹ ਜਿਹੜਾ ਜਸਪਾਲ ਮਸੀਹ ਆ, ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ। ਸਾਡਾ ਨਾ ਇੱਕ ਘਰ ਬਰਬਾਦ ਕਰ ਦਿੱਤਾ ਜੀ। ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਵੀ ਅਗਾਂਹ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋਣ।
ਕਿੰਨੇ ਜਣੇ ਟੋਟਲ ਹੈ ਜੀ?
ਤਕਰੀਬਨ 10 11 ਜਣੇ ਸੀ।
ਅੱਛਾ, ਇਕੱਲੇ ਇਹਨਾਂ ਦੀ ਡੈਥ ਹੋਈ ਆ ਕਿ ਕੋਈ ਸੱਟ ਪੇਟ ਵੀ ਲੱਗੀ ਕੋਈ?
ਨਹੀਂ, ਸਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਆ ਜੀ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਸਿਰ 'ਚ ਲੱਗੀ ਆ, ਨਲਾਂ 'ਚ ਸੱਟਾਂ ਲੱਗੀਆਂ ਉਹਦੇ।
ਨਹੀਂ ਨਹੀਂ, ਹੋਰ ਵੀ ਕਿਸੇ ਦੇ ਪਰਿਵਾਰ ਦੇ ਸੱਟਾਂ?
ਹੋਰ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਤੇ ਲੱਗੀਆਂ ਸੱਟਾਂ। ਉਹਦੀ ਕੁੜੀ ਜਿਹੜੀ ਅੰਮ੍ਰਿਤਸਰ ਦਾਖਲ ਆ ਜੀ, ਬਹੁਤ ਸੀਰੀਅਸ ਆ ਜੀ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਰਾਤ ਦੀ ਇਤਲਾਹ ਦਿੱਤੀ ਹੈ। ਸਾਡੀ ਜਿਹੜੀ ਡੈੱਡ ਬਾਡੀ ਆ ਜਿਹੜੀ, ਉਹ ਰਾਤ ਦੀ ਅਸੀਂ ਜਮ੍ਹਾਂ ਕਰਵਾ ਕੇ ਆਏ ਆ ਸਰਕਾਰੀ ਹਸਪਤਾਲ ਥਾਣੇਦਾਰ ਦੇ ਨਾਲ ਲੈ ਕੇ।
ਕੀ ਮੰਗ ਕਰੋਗੇ ਹੁਣ?
ਮੰਗ ਜੇ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਬੱਚੇ ਦਾ ਜੀ।
ਕਿਹੜੀ?
ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ, ਕਿ ਜਿਹੜੇ ਨਿਕਲਣ ਨਾ ਹੁਣ।
ਬੰਦੇ ਕੌਣ ਸੀ ਜਿਹੜੇ ਗੱਲ ਬੰਦੇ ਕੌਣ ਸੀ ਜਿਹੜੇ ਗੱਲ?
ਬੰਦੇ ਨਾਨਕਿਆਂ ਤੋਂ ਹੀ ਸੀਗੇ।
ਕੋਈ ਪਛਾਣਦੇ ਤੁਸੀਂ?
ਮੈਨੂੰ ਜਾਣਦੀ ਨਹੀਂ ਇੰਨਿਆਂ ਜਣਿਆਂ ਨੂੰ ਕਿਸੇ ਨੂੰ ਵੀ ਮੈਂ।
ਤੇ ਕੀ ਮੰਗ ਕਰੋਗੇ ਹੁਣ?
ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਕੁਛ ਚਾਹੀਦਾ।
ਤੇ ਰਾਤ ਉਸ ਵੇਲੇ ਡੈਥ ਹੋ ਗਈ ਉਹਨਾਂ ਦੀ?
ਹਾਂ, ਡਿੱਗਦਿਆਂ ਸਾਰੀ ਜਦੋਂ ਇੱਟ ਵੱਜੀ ਉਦੋਂ ਹੀ ਦਰਦ ਹੋ ਗਈ ਨਾਲ ਹੀ।
ਕਿਹੜੀ ਕਿਹੜੀ ਜਗ੍ਹਾ ਤੇ ਇੱਟ ਵੱਜੀ ਇਹਦੇ?
ਉਹਦੇ ਆਹ ਚੀਜ਼ ਤੇ ਸਿਰ ਤੇ ਵੱਜੀ ਆ, ਨਾਲ ਹੀ ਨਲਾਂ 'ਚ ਵੱਜੀ ਉਹਦੇ।
ਸਿਰ ਤੇ ਵੱਜੀ ਇੱਟ। ਕਿੰਨੇ ਕੁ ਜਾਣੇ ਸੀ ਇਹ?
ਅਸੀਂ ਤੇ ਉਹ ਵਾਹਵਾ ਜਾਣੇ ਕੋਠੇ ਤੇ ਚੜ੍ਹੇ ਸੀ, ਅਸੀਂ ਦੋਵੇਂ ਖਲੋਤੇ ਹਾਂ ਬਸ, ਹੋਰ ਕੋਈ ਨਹੀਂ ਸੀ ਹੈਗਾ ਗਲੀ ਦੇ ਵਿੱਚ।
ਹੁਣ ਕੀ ਮੰਗ ਕਰੋਗੇ?
ਇਹੋ ਇਨਸਾਫ ਹੀ ਚਾਹੀਦਾ ਮੈਨੂੰ ਬਸ।
ਮੇਰਾ ਪੁੱਤ ਲਾਗੀ ਲੋਕ ਵਿਆਹ, ਪੁੱਤ ਦਾ ਵਿਆਹ ਪੁੱਤ ਦਾ ਪੁੱਤ ਨੂੰ ਵਿਆਹੁਣ ਗਿਆ ਵਾ। ਮੈਨੂੰ ਆਂਦਾ, ਮਾਤਾ ਆਪਾਂ ਲਾਗੀ ਲੋਕ ਤੋਰ ਗਏ। ਮੈਂ ਕਿਹਾ ਚਲੋ ਠੀਕ ਹੈ ਪੁੱਤ। ਅਸੀਂ ਲਾਗ ਪੱਤਾ ਦੇ ਕੇ ਅਸੀਂ ਤੋਰ ਦਿੱਤੇ ਸਾਰੇ ਹੀ। ਮੇਰਾ ਪੁੱਤ ਘਰੋਂ ਆਇਆ ਵਾ, ਮੇਰੇ ਇੱਟ ਵੱਜੀ ਆ, ਮੈਂ ਉੱਥੇ ਡਿੱਗ ਪਈ ਆ। ਮੈਂ ਵੱਡੀ ਨੂੰਹ ਨੂੰ ਆਵਾਜ਼ਾਂ ਮਾਰੀ ਗਈ, ਭਲਵਿੰਦਰ ਮੈਨੂੰ ਬਚਾ ਲਾ ਜਿਸ ਤਰ੍ਹਾਂ ਬਚਦੀ ਆ। ਇਹਨੇ ਮੈਨੂੰ ਧੂ ਕੇ ਅੰਦਰ ਲੈ ਗਈ ਆ। ਪੁੱਤ ਮੇਰਾ ਕਿਤੇ ਬਾਹਰ ਕਾਬੂ ਕਰ ਲਿਆ ਵਾ।
ਕੀ ਨਾਂ ਸੀ ਇਹਦਾ ਮੁੰਡੇ ਦਾ?
ਸਤਨਾਮ ਸਿੰਘ।
ਤੇ ਸਨ ਆਫ ਕੀ ਸੀ?
ਕਾਲਾ ਸਿੰਘ।
ਪਿੰਡ ਕਿਹੜਾ?
ਦੁੱਬਲੀ।
ਕਿੰਨੀ ਕੁ ਉਮਰ ਸੀ ਇਹਦੀ?
ਕਿੰਨੀ ਕੁ ਹੋਵੇਗੀ ਵੇ ਵੀਰ ਦੀ? ਹਾਏ।
ਤੇ ਵਿਆਹ ਹੈ ਕਿ?
ਬੱਚੇ ਆ ਨਿੱਕੇ ਨਿੱਕੇ।
ਅੱਛਾ, ਕਿੰਨੇ ਬੱਚੇ ਕਿੰਨੇ ਆ?
ਦੋ ਕਾਕੇ।
ਕੀ ਮੰਗ ਕਰੋਗੇ ਹੁਣ ਜਿੰਨਾ?
ਜਿਨ੍ਹਾਂ ਨੇ
ਅਸੀਂ ਉਹਨਾਂ ਨੂੰ ਪੇਸ਼ ਕਰਾਵਾਂਗੇ।
ਨਹੀਂ, ਮੰਗ ਹੀ ਕਰੋਗੇ ਹੁਣ?
ਹਾਂ, ਚਾਹੀਦਾ ਭਾਜੀ।
ਮੈਨੂੰ ਨਹੀਂ ਆਉਂਦਾ ਵੀਰਾ।
ਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪਲਵਿੰਦਰ ਕੌਰ।
ਤੇ ਕੀ ਗੱਲ ਹੋਈ ਰਾਤ, ਤੁਹਾਡੇ ਮੁੰਡੇ ਦਾ ਵਿਆਹ ਸੀ ਜਾਂਦੇ ਦਾ?
ਹਾਂਜੀ ਭਾਜੀ, ਮੇਰੇ ਮੁੰਡੇ ਦਾ ਵਿਆਹ ਸੀ ਤੇ ਮੈਂ ਤੇ ਪ੍ਰਾਹੁਣਾ ਰੋਟੀ ਪਾਣੀ ਫੜਾਉਣ ਡਈ ਆ। ਤੇ ਮੈਨੂੰ ਨਹੀਂ ਪਤਾ ਇਹ ਕਿਹੜੀ ਗੱਲੋਂ ਲੜੇ ਆ।
ਹੂੰ।
ਲੜੇ ਆ ਤੇ ਇਹਨਾਂ ਦੇ ਦੂਜਾ ਮਾਰਾ ਉਧਰ ਉਧਰ ਹੀ ਡਾਂਗੋ ਡਾਂਗੀ ਹੋਏ, ਰੋੜੇ ਰੱਪੇ ਹੋਏ ਆ।
ਹੂੰ।
ਉਹਨਾਂ ਨੇ ਮੁੰਡੇ ਸੱਦ ਲਏ, ਗੁੰਡੇ ਸੱਦ ਲਏ ਆ।
ਕਿਹਨਾਂ ਨੇ ਸੱਦੇ ਆ?
ਗੁੰਡੇ ਸਾਡੇ ਗਵਾਂਢੀਆਂ ਨੇ ਸੱਦੇ ਆ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਹੈ ਸੁਖਵਿੰਦਰ ਸਿੰਘ।
ਹਾਂਜੀ।
ਉਹਨਾਂ ਗੁੰਡੇ ਸੱਦ ਕੇ ਤੇ ਮੇਰੇ ਘਰ ਨੂੰ ਪੈ ਗਏ, ਨਾਲੇ ਮੋਟਰਸਾਈਕਲ ਭੰਨਿਆ, ਨਾਲੇ ਅੱਗ ਲਾਉਣ ਲੱਗੇ ਸੀ। ਤੇ ਮੇਰੇ ਭਰਾਵਾਂ ਭਤੀਆਂ ਨੂੰ ਸੱਟਾਂ ਲਾਤੀਆਂ ਇਹਨਾਂ ਨੇ।
ਤੇ ਇੱਕ ਜਣੇ ਦੀ ਕਹਿੰਦੇ ਡੈਥ ਵੀ ਹੋ ਗਈ ਆ।
ਇੱਕ ਮੇਰੇ ਦਿਓਰ ਵਿਚਾਰਾ, ਉਹਦੇ ਇਹਦੀ ਡੈਥ ਕਰਤੀ। ਇਹਨਾਂ ਨਹੀਂ ਪਤਾ ਵੀ ਰੋੜਾ ਤੇ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ।
ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਰੋੜੇ ਚਲਾਏ ਆ?
ਜਰੋੜੇ ਜਦੋਂ ਬਹੁਤ ਬੰਦਾ ਬੁੱਢੀ, ਬਹੁਤ ਬੰਦਾ ਸੀ।
ਇਹਨਾਂ ਦਾ ਫਿਰ ਸਿਰ ਤੇ ਲੱਗੀ ਸੱਟ?
ਹਾਂ, ਇਹਨਾਂ ਦੇ ਸਿਰ ਤੇ ਲੱਗੀ ਸੱਟ।
ਕੋਈ ਹੋਰ ਵੀ ਦਾਖਲਾ ਕੋਈ?
ਦਾਖਲ ਤੇ ਨਹੀਂ ਕੋਈ ਵੀ ਹੈ ਅਜੇ ਕਰਾਇਆ ਤੇ ਉਹ ਵਿਚਾਰੇ ਅਜੇ ਭੱਜੇ ਫਿਰਦੇ ਆਪਦਾ। ਤੇ
ਜਿਨ੍ਹਾਂ ਜਿਨ੍ਹਾਂ ਤੁਸੀਂ ਦੋਸ਼ ਲਾਉਂਦੇ, ਉਹ ਕਹਿੰਦੇ ਕਿ ਸਾਡੀ ਕੁੜੀ ਜਿਹੜੀ ਉਹ ਵੀ ਦਾਖਲਾ ਅੰਮ੍ਰਿਤਸਰ, ਉਹ ਹੋਸ਼ ਨਹੀਂ ਕਰਨ ਦੀ। ਕੀ ਸੱਚ ਆ ਕਿ ਝੂਠ ਆ ਉਹ?
ਉਹ ਮੈਂ ਨਹੀਂ ਮੇਰੇ ਪੁੱਛਿਆ ਜਾ ਕੇ ਵੀ ਤੁਹਾਡੀ ਕੁੜੀ ਹਸਪਤਾਲ ਆ ਕਿਸ ਤਰ੍ਹਾਂ, ਨਾ ਮੈਂ ਗਈ ਆ ਘਰੇ, ਮੈਂ ਤੇ ਇਸ ਤਰ੍ਹਾਂ ਰੋਂਦੀ ਖਪਣ ਡਈ ਰਾਤ ਦੀ।
ਕੁਝ ਵਿਅਕਤੀਆਂ ਦਾ ਇਹ ਕਹਿਣਾ ਵਾ ਕਿ ਜਿਹੜੇ ਵਿਆਹ ਵਾਲੇ ਲੜਕੇ ਦੇ ਮਾਮੇ ਸੀਗੇ, ਉਹਨਾਂ ਦੇ ਨਾਲ ਲੜਾਈ ਹੋਈ ਹੈ।
ਹਾਂ, ਉਹਨਾਂ ਨਾਲ ਲੜਾਈ ਹੋਈ ਹੈ ਇਹਨਾਂ ਦੀ।
ਕਿਹੜੀ ਗੱਲ ਤੋਂ ਤੁਹਾਡੇ ਨਾਲ ਮਤਲਬ ਕਿ ਡੈਥ ਕਿਸੇ ਹੋਰ ਦੀ ਹੋਈ ਆ, ਲੜਾਈ ਤੁਹਾਡੇ ਬ੍ਰਦਰ ਦੇ ਨਾਲ ਹੋਈ?
ਮੇਰੇ ਦਿਓਰ ਦੀ ਡੈਥ ਹੋਈ ਹੈ, ਸਕਾ ਮੇਰਾ ਦਿਓਰ।
ਹਾਂਜੀ, ਤੁਹਾਡੇ ਭਰਾਵਾਂ ਦਾ ਕੀ ਰੋਲ ਹੈਗਾ ਸੀਗਾ ਵਿੱਚ?
ਉਹਨਾਂ ਦਾ ਰੋਲ ਕੋਈ ਨਹੀਂ, ਭੰਗੜਾ ਪਾਉਂਦਾ ਇਹ ਵੀਰ।
ਕੀ ਮੰਗ ਕਰੋਗੇ ਹੁਣ?
ਮੰਗ ਕੀ ਵੀ ਇਹਨਾਂ ਦਾ ਰਾਜੀਨਾਮਾ ਹੋ ਜੇ ਤੇ ਮੰਗ ਕੀ ਉਹਨਾਂ ਨੇ, ਮੰਗ ਕੀ ਗਰੀਬੀ ਦਾ ਵਾ ਹੈਗਾ।
ਰਾਜੀ।
ਹਾਂਜੀ ਸਰ, ਅੱਜ ਪਿੰਡ ਦੁਬਲੀ ਦੇ ਵਿੱਚ ਆਏ ਹੋ, ਇੱਥੇ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ। ਕੌਣ ਕਿਹੜੇ ਦੋਸ਼ੀ ਨੇ ਤੇ ਕਿਸ ਤਰੀਕੇ ਨਾਲ ਵਾਰਦਾਤ ਅੰਜਾਮ ਦਿੱਤੀ?
ਇਹ ਕੱਲ੍ਹ ਇੱਥੇ ਲੜਕਾ ਅਰਸ਼ਦੀਪ ਸੀ ਜੀ, ਉਹਦਾ ਵਿਆਹ ਸੀਗਾ। ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ DJ ਲੱਗਾ ਸੀ। ਇੱਥੇ DJ ਦੇ ਲੱਗੇ ਦੌਰਾਨ ਗਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ। ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗੁਆਂਢੀ ਸੀਗਾ, ਇਹਨਾਂ ਦਾ ਝਗੜਾ ਹੋਇਆ ਆਪਸ ਦੇ, ਇੱਟਾਂ ਰੋੜੇ ਚੱਲੇ।
ਤੇ ਕਿੰਨਾ ਕਿੰਨਾ ਦਾ ਨਾਂ ਲਾ ਰਹੇ ਨੇ ਪਰਿਵਾਰ?
ਇੱਟਾਂ ਇਹ ਇਹਨਾਂ ਦੇ ਗੁਆਂਢੀ ਹੈ ਜੀ ਆਪਣਾ, ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ, ਇਹਨਾਂ ਦਾ ਨਾਮ ਲੈ ਰਹੇ ਆ ਤੇ ਦੋਵਾਂ ਪਾਰਟੀਆਂ ਦੇ ਬੰਦੇ ਦਾਖਲ ਨੇ। ਮੌਕੇ ਤੇ ਆਏ ਆ, ਜਾਂਚ ਕਰ ਰਹੇ ਆ ਜੀ। ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜਕੇ ਦਾ ਚਾਚਾ ਸੀ ਸਤਨਾਮ ਸਿੰਘ son of ਕਾਲਾ ਸਿੰਘ, ਉਹ ਛੁਡਾ ਰਿਹਾ ਸੀ। ਇਸੇ ਦੌਰਾਨ ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਦੀ ਕਾਰਵਾਈ ਸਰ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਅਸੀਂ ਆਏ ਹਾਂ ਜੀ ਇੱਥੇ, ਬਿਆਨ ਲਿਖਦੇ ਹਾਂ, ਜਿਵੇਂ ਜਿਹੋ ਜਿਹੀ ਹੋਏਗਾ ਬਿਆਨ ਲਿਖਾਉਣਗੇ, ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ।